ਐਕਸੀਡੈਂਟ ਹੋਇਆ, ਹੁਣ ਉੱਠ ਕੇ ਆਂਦੇ, ਇਹਨੂੰ ਪਤਾ ਹੀ ਨਹੀਂ ਕਿ ਇਸ ਬੰਦੇ ਨੂੰ ਕਿ ਇੱਥੇ ਐਡੀ ਵੱਡੀ ਘਟਨਾ ਹੋ ਗਈ, ਬੰਦਾ ਹਸਪਤਾਲ ਮਰਨ ਨੂੰ ਪਿਆ, ਚੌਵੀ ਘੰਟੇ ਹੋ ਗਏ। ਹਾਂ, ਮੇਰੇ ਕੋਲ ਔਨ ਰਿਕਾਰਡ ਹੈ, ਕੋਈ ਮੋਬਾਈਲ ਥੋੜੀ ਝੂਠ ਬੋਲ ਦੂ। ਆਲੋ ਆ ਰੁਕੋ, ਮੈਂ ਪਹਿਲਾਂ ਗੱਲ ਕੀਤੀ, ਸੁਣੋ, ਪਹਿਲਾਂ ਦੋ ਨੰਬਰ ਐਸ ਨਾਲ ਗੱਲ ਕੀਤੀ। ਇਹਨਾਂ ਨੂੰ ਮੈਂ ਦੱਸਿਆ, ਮੈਂ ਕਿਹਾ, ਇਹ ਕਹਿੰਦੇ ਜੀ ਉਹ ਬਕੂਆ ਉਹਨਾਂ ਦਾ ਪੈਂਦਾ। ਮੈਂ ਕਿਹਾ ਮੈਂ ਵੀ ਐਸ ਮੋਤੀ ਨਾਲ ਗੱਲ ਕਰਦਾ, ਤੁਸੀਂ ਵੀ ਕਰੋ। ਮੈਂ ਇਹਨਾਂ ਨੂੰ ਫੋਨ ਲਾ ਲਿਆ, ਫੋਨ ਲਾ ਕੇ ਮੈਂ ਇਹਨਾਂ ਨੂੰ ਪੁੱਛਿਆ ਕੀ ਕਿਹਾ। ਮੈਂ ਕਿਹਾ ਐਸ ਦੋ ਨੰਬਰ ਨਾਲ ਗੱਲ ਕਰ ਲਓ, ਕਹਿਣਗੇ ਤੁਹਾਨੂੰ ਤੇ ਇਹ ਹੁਣ ਆਂਦੇ ਪਏ ਤਿੰਨ ਵਜੇ, ਚਾਰ ਵਜੇ।
ਨਹੀਂ, ਉਹ ਇਹਨਾਂ ਦੀ ਖਿਚਾਈ ਕਰਦੇ ਆ ਜੋ ਕਰਨਾ।
ਯਾਰ ਜਸਵਿੰਦਰ ਜੀ, ਦੇਖੋ ਮੇਰੀ ਗੱਲ ਸੁਣੋ, ਮੈਂ ਕਦੀ ਐਸਾ ਕੰਮ ਕ- ਚੱਕਦਾ ਕਦਮ?
ਹਾਂਜੀ ਸਰ।
ਕਦੀ ਐਸਾ ਕ- ਕਦਮ ਨਹੀਂ ਚੱਕਿਆ ਨਾ। ਕਦਮ ਕਿਉਂ ਚੱਕਣਾ ਪਿਆ? ਉਹ ਕੱਲਾ ਕੱਲਾ ਮੁੰਡਾ ਸੀਰੀਅਸ ਹੈ, ਬਹੁਤ ਹਾਲਾਤ ਮਾੜੇ ਨੇ, ਮੇਰੀ ਗੱਲ ਸੁਣ।
ਰਾਤ ਦੀ ਰਾਤ ਪੀਜੀਆਈ ਭੇਜਿਆ ਸਿਵਲ ਨੇ, ਉਹਦੇ ਵੀਡੀਓ ਦਿਖਾਓ, ਕਿੱਥੇ ਮੋਬਾਈਲ ਵੀਡੀਓ ਦਿਖਾ।
ਬਹੁਤ ਜ਼ਿਆਦਾ ਹਾਲ। ਦਿਖਾਤੀ, ਦਿਖਾਤੀ ਮੈਂ ਦਿਖਾਤੀ ਸਰ।
ਹੈਂ?
ਚਲੋ ਮੈਂ ਆਈਓ ਆਈਓ ਤੋਰਤਾ ਸਾਹਿਬ ਤੇ ਇੱਥੇ ਕੈਮਰੇ ਹੁਣੇ ਕਢਾਉਣੇ, ਟਰੇਸ ਵਾਲੀ ਸਾਰੇ ਲੱਗਦੇ, ਮੈਂ ਵੀ ਦੋਨੇ ਹੱਥ ਚ ਲੱਗਦੇ, ਠੀਕ ਹੈ, ਪਲੀਜ਼।
ਭਾਜੀ, ਮਸਲਾ ਇਹ ਨਹੀਂ, ਮਸਲਾ ਜਿਹੜੀ ਗੱਲ ਦਾ ਹੈ ਕਿ ਜਿਸ ਬੰਦੇ ਦਾ ਕਸੂਰ ਆ, ਉਹਨੂੰ ਪਹਿਲਾਂ ਸਜ਼ਾ ਮਿਲੂਗੀ ਤਾਂ ਗੱਲ ਹੋਊਗੀ। ਮੈਂ ਚਾਹੇ ਸੀਪੀ ਸਾਹਿਬ ਨਾਲ ਗੱਲ ਕਰ ਲਵਾਂ, ਮੈਂ- ਮੈਂ ਨਹੀਂ ਹਟਦਾ। ਇਹ ਕੋਈ ਤੁਕ ਥੋੜੀ ਹੈ ਕਿ ਇੱਕ ਇੱਕ ਬੰਦਾ ਮਰਨ ਨੂੰ ਫਿਰਦਾ ਪਿਆ, ਐਸਐਚਓ ਨੂੰ ਦੋ ਘੰਟੇ ਪਰਵਾਹ ਹੀ ਨਹੀਂ, ਅਗਰ ਫੋਨ ਕਰ ਵੀ ਦੋ ਤਾਂ ਵੀ।
ਅਸੀਂ ਸੀਪੀ ਸਾਹਿਬ ਨੂੰ ਰਿਪੋਰਟ ਭੇਜ ਦਿੰਦੇ ਹਾਂ।
ਰੋਜ਼ ਡੇਲੀ ਹੁੰਦੀ ਹੈ, ਇੱਕ ਵਾਰ ਦਾ ਥੋੜੀ ਹੈ ਇਹ।
ਆਹ ਦੇਖੋ, ਇਹ ਡੇਲੀ ਦਾ ਕੰਮ ਹੈ, ਆਏ ਦਿਨ।
ਬਹੁਤ ਮਾੜੇ ਹਾਲ ਨੇ ਇਸ ਇਲਾਕੇ 'ਚ, ਬਹੁਤ ਮਾੜੇ ਹਾਲ।
ਔਰ ਇੱਥੇ ਆ ਕੇ ਪੰਗਾ ਹੀ ਫਸ ਜਾਂਦਾ।
ਭਾਜੀ, ਇਸ ਇਲਾਕੇ ਵਿੱਚ
ਬਕੂਆ ਮੇਰਾ ਨਹੀਂ ਉਹਦਾ, ਉਹਦਾ ਨਹੀਂ ਮੇਰਾ।
ਕੱਲ ਰਾਤ ਦੀ ਉਹਦੇ ਸੱਟ ਵੱਜੀ ਹੋਈ ਹੈ, ਹੱਲੇ ਤੱਕ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ। ਦੋ ਨੰਬਰ ਵਾਲੇ ਐਸਐਚਓ ਆਏ ਆ, ਉਹ ਕਹਿੰਦੇ ਸਾਡਾ ਏਰੀਆ ਲੱਗਦਾ। ਮੋਤੀ ਨਗਰ ਵਾਲੇ ਹੁਣ ਆਏ ਆ, ਉਹ ਕਹਿੰਦੇ ਏਰੀਆ ਸਾਡਾ ਲੱਗਦਾ, ਪਰ ਅਸੀਂ ਮੀਟਿੰਗ 'ਚ ਸੀ। ਅਸੀਂ ਚਾਹੁੰਦੇ ਆ ਕਿ ਜੇ ਪੁਲਿਸ ਪ੍ਰਸ਼ਾਸਨ ਉਹਦੇ ਤੇ ਕਾਰਵਾਈ ਨਹੀਂ ਕਰ ਸਕਦਾ, ਅਸੀਂ ਤਾਂ ਪੁਲਿਸ ਪ੍ਰਸ਼ਾਸਨ ਉੱਤੇ ਕਾਰਵਾਈ ਕਰਾਉਣਾ ਚਾਹੀਦਾ ਆ। ਅਸੀਂ ਪੁੱਛਣਾ ਚਾਹੁੰਦੇ ਕਮਿਸ਼ਨਰ ਸਾਹਿਬ ਨੂੰ, ਇਹ ਤੁਹਾਡਾ ਲੁਧਿਆਣਾ ਲੱਗਦਾ ਹੈ ਕਿ ਨਹੀਂ ਲੱਗਦਾ? ਸ਼ਾਇਦ ਲੁਧਿਆਣਾ ਵੀ ਨਹੀਂ ਲੱਗਦਾ ਇਹ ਭਾਈ। ਜੇ ਲੁਧਿਆਣੇ ਤੋਂ ਬਾਹਰ ਹੈ, ਜਿਹੜੇ ਅਫਸਰ ਨੇ ਕਾਰਵਾਈ ਨਹੀਂ ਕੀਤੀ ਉਸ ਅਫਸਰ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਉਹਨੂੰ ਪਤਾ ਲੱਗਣਾ ਚਾਹੀਦਾ ਕਿ ਕਾਰਵਾਈ ਕਿੱਦਾਂ ਨਹੀਂ ਕਰੀਦੀ। ਅੱਜ ਜੇ ਬਾਹਰੋਂ ਇਹ ਸਾਰੇ ਸਾਡੇ ਭਰਾ ਪ੍ਰਵਾਸੀ ਵੀਰ ਆਏ ਇੱਥੇ ਪੈਸਾ ਕਮਾਉਣ ਲਈ, ਉਹਨਾਂ ਨਾਲ ਧੱਕਾ ਹੋ ਰਿਹਾ ਹੈ। ਉਹਦਾ ਕਾਰਨ ਕਿ ਉਹ ਗਰੀਬ ਹੈ? ਕਿ ਉਹ ਇਹਨਾਂ ਨੂੰ ਜੇਬਾਂ ਇਹਨਾਂ ਦੀ ਗਰਮ ਨਹੀਂ ਕਰ ਸਕਦੇ? ਉਹਨਾਂ ਦਾ ਇੰਨਾ ਕੁ ਕਸੂਰ ਹੈ? ਉਹਦੇ ਸਦਕੇ ਇਹਨਾਂ ਨੂੰ ਜਿਹੜਾ ਪੰਜਾਬ ਦੇ ਵਿੱਚ ਹੀ ਆਏ ਹੈ, ਇਹ ਸਾਡੇ ਭਰਾ ਇੱਥੇ ਕੁਝ ਕਮਾਉਣ ਆਏ ਹੋਣ ਤੇ ਇਹਨਾਂ ਨਾਲ ਇੱਦਾਂ ਦਾ ਧੱਕਾ ਹੋ ਰਿਹਾ। ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਫਿਰ ਰੋਜ਼ ਇਨਸੀਡੈਂਟ ਹੋ ਰਿਹਾ, ਰੋਜ਼ ਬਿਨਾਂ ਕੋਈ ਮੋਬਾਈਲ ਖੋਇਆ ਜਾ ਰਿਹਾ ਹੈ, ਕਿਸੇ ਦੇ ਸੱਟ ਮਾਰੀ ਜਾ ਰਹੀ ਹੈ। ਇੱਕ ਪੰਜ ਦਸ ਹਜ਼ਾਰ ਰੁਪਏ ਦੇ ਮੋਬਾਈਲ ਦੇ ਪਿੱਛੇ ਇੱਕ ਬੰਦੇ ਨੂੰ ਮਾਰ ਦਿੱਤਾ ਜਾਂਦਾ। ਪੀਜੀਆਈ ਲੈ ਕੇ ਗਏ ਆ, ਸੀਰੀਅਸ ਹੈਗਾ। ਦੇਖੋ ਉਹਨੇ ਕਿੰਨੀ ਸੱਟ ਲੱਗੀ ਤੇ ਵੀਡੀਓ ਵੀ ਹੈਗੀ ਉਹਦੀ। ਤੇ ਪੁਲਿਸ ਤਾਂ ਹਾਲੇ ਹੁਣ ਆਈ ਹੈ ਜੀ, ਹੁਣ ਤਾਂ ਅਸੀਂ ਗੱਲ ਕਰਨਾ ਹੀ ਨਹੀਂ ਚਾਹੁੰਦੇ। ਅਸੀਂ ਤਾਂ ਕਹਿੰਦੇ ਪਹਿਲਾਂ ਉਹਦੇ ਉੱਤੇ ਜਿਹੜੇ ਮੁਲਾਜ਼ਮ ਨੇ ਕਾਰਵਾਈ ਨਹੀਂ ਕੀਤੀ, ਉਸ ਮੁਲਾਜ਼ਮ ਉੱਤੇ ਪਹਿਲਾਂ ਕਾਰਵਾਈ ਹੋਏਗੀ, ਫਿਰ ਅਸੀਂ ਪੁਲਿਸ ਪ੍ਰਸ਼ਾਸਨ ਨਾਲ ਗੱਲ ਕਰਾਂਗੇ। ਉਸ ਤੋਂ ਪਹਿਲਾਂ ਅਸੀਂ ਕਿਸੇ ਨਾਲ ਗੱਲ ਕੋਈ ਨਹੀਂ ਕਰਾਂਗੇ।
ਦੇਖੋ, ਸਾਡੇ ਵੱਲੋਂ ਕੋਈ ਏਰੀਆ ਏਰੀਆ ਤੇ ਵੰਡਿਆ ਹੀ ਹੁੰਦਾ, ਸਭ ਦੀ ਡਿਊਟੀ ਵੰਡ ਕੇ ਲੱਗਦੀ ਆ, ਠੀਕ ਹੈ, ਤੁਹਾਨੂੰ ਪਤਾ।
ਤੋ ਜਿਹੜੀ ਕੋਈ ਵਾਰਦਾਤ ਹੋਈ, ਉਹਨੂੰ ਟਰੇਸ ਕਰਦੇ ਆ, ਦਰਜ ਕਰਦੇ ਆ, ਠੀਕ ਹੈ। ਪੁਲਿਸ ਪੈਟਰੋਲਿੰਗ ਸਾਰੀ ਆਪਾਂ ਕਰਦੇ ਆ, ਠੀਕ ਹੈ।
ਅੱਛਾ ਜੀ।
ਹਾਂ, ਆਪਣੇ ਲਈ ਪੂਰੇ ਐਫਰਟਸ ਨੇ, ਸਾਡੇ ਲੋਕੋ ਕਮੀ ਨਹੀਂ ਹੈਗੀ।
ਤੇ ਹੁਣ ਉਸ ਸ਼ਖਸ ਦਾ ਪਤਾ ਲਗਾਇਆ ਜਾ ਰਿਹਾ ਜਿਹਦੇ ਸੱਟਾਂ ਲੱਗੀਆਂ, ਉਹ ਕਹਿੰਦੇ ਪੀਜੀਆਈ ਐਡਮਿਟ ਕਰਾਉਣਾ।
ਹਾਂਜੀ, ਲਾਈ ਹੈ ਡਿਊਟੀ, ਉਹ ਇਲਾਜ ਦੀ ਨਾ ਤੋਂ ਪਤਾ ਕਰਦੇ ਆ, ਬਿਆਨ ਲਿਖਦੇ, ਕਾਰਵਾਈ ਕਰਦੇ, ਠੀਕ ਹੈ।
ਤੇ ਇੱਕ ਜਿਹੜੇ ਇੱਥੇ ਨਸ਼ੇੜੀ ਕਹਿੰਦੇ ਬਹਿੰਦੇ ਨੇ ਰਾਤ ਨੂੰ ਆ ਕੇ, ਉਹਨਾਂ ਤੇ ਕੋਈ ਸਖਤਾਈ?
ਸਾਡੀ ਪੀਸੀਆਰ ਹੈਗੀ, ਜਿਹੜਾ ਸ਼ੱਕੀ ਬੰਦਾ ਮਿਲਦਾ ਉਹਨੂੰ ਫੜ ਕੇ ਜੈਸਾ ਕੋਈ ਜੁਰਮ ਹੁੰਦਾ ਉਦਾਂ ਦੀ ਕਾਰਵਾਈ ਕਰਨੀ ਅਸੀਂ।
ਤੇ ਹੁਣ ਜਿਹੜਾ ਜਾਮ ਲੱਗਾ ਹੈ, ਕਾਫੀ ਆਮ ਪਬਲਿਕ ਵੀ ਖੱਜਲ ਖੁਆਰ ਹੋ ਰਹੀ ਹੈ, ਕਦੋਂ ਤੱਕ ਲਾਇਆ?
ਉਹ ਤੇ ਅਸੀਂ ਬੇਨਤੀ ਕਰਦੇ ਹਾਂ, ਤੁਸੀਂ ਕਰ ਦਿਓ ਵੀ ਨਾ ਖੱਜਲ ਖੁਆਰ ਹੋਣ, ਆਪ ਜੀ ਵੀ ਕਹਿ ਦਿਓ, ਹਨਾ। ਅਸੀਂ ਤਾਂ ਖੜੇ ਹਾਂ ਤੁਹਾਡੇ ਲਈ, ਕਾਰਵਾਈ ਵੀ ਕਰ ਰਹੇ ਹਾਂ, ਦੱਸੋ।
ਇਨਵੈਸਟੀਗੇਸ਼ਨ ਕੀਤੀ ਜਾਊਗੀ ਜਿਹੜੇ ਅਫਸਰਾਂ?
ਹਾਂਜੀ ਹਾਂਜੀ ਸਾਡੀ ਡਿਊਟੀ ਹੈਗੀ ਹੈ, ਜੇ ਕੋਈ ਕੋਤਾਹੀ ਹੈ ਉਹਦੇ ਖਿਲਾਫ ਕਾਰਵਾਈ ਕਰਾਂਗੇ, ਜੇ ਕਿਸੇ ਨੇ ਲਾਪਰਵਾਹੀ ਕੀਤੀ।
ਮੁਸਲਿਮ ਜੀ ਕਹਿ ਰਹੇ ਕਿ ਅ, ਮੋਤੀ ਨਗਰ ਥਾਣੇ ਦੇ ਐਸਐਚਓ ਨੂੰ ਕਾਫੀ ਵਾਰ ਫੋਨ ਕੀਤਾ, ਪਰ ਉਹ ਕਾਫੀ ਲੇਟ ਆਏ ਨੇ ਇੱਥੇ।
ਉਹ ਵੈਰੀਫਾਈ ਕਰਦੇ ਹਾਂ ਕੀ ਗੱਲ ਹੈ, ਚੈੱਕ ਕਰ।
ਠੀਕ ਠੀਕ ਹੈ, ਠੀਕ ਹੈ, ਧੰਨਵਾਦ।